ਉਹ ਲਿਖ ਕੇ ਲਾਇਆ ਸੀ, ਪਿੰਡ ਵਿਕਾਊ ਹੈ।
ਹਾਂ।
ਬੱਚੇ ਇੰਨੇ ਗਲ ਗਏ ਸਰ, ਕੀ ਕਰੀਏ ਹੁਣ?
ਅੱਛਾ।
ਦਿਨ ਦਿਹਾੜੇ ਕੋਈ ਔਰਤ ਨਹੀਂ ਜਾ ਸਕਦੀ ਕਿਸੇ ਪਾਸੇ, ਕੋਈ ਲੜਕੀ ਨਹੀਂ ਜਾ ਸਕਦੀ ਕੋਈ। ਤੇ ਦਿਨ ਦਿਹਾੜੇ ਸਰ ਇੰਨੇ ਨਸ਼ੇੜੀ 15-15 ਸਾਲ ਦੇ ਬੱਚੇ ਸਰ ਝੂਲਦੇ ਤੁਰੇ ਜਾਂਦੇ ਹੁੰਦੇ ਹੈਗੇ। ਸਭ ਤੋਂ ਵੱਧ ਚੋਰੀ ਸਾਡੇ ਪਿੰਡ ਹੁੰਦੀ ਹੈ ਸਰ ਜੀ। ਕੋਈ ਸੁਣਵਾਈ ਨਹੀਂ ਪਿੰਡ ਦੀ, ਇਸ ਕਰਕੇ ਲਿਖ ਕੇ ਲਾਇਆ ਸੀਗਾ ਸਾਡਾ ਪਿੰਡ ਵਿਕਾਊ ਹੈ।
ਭਾਈ ਬਖਤੌਰ ਹੈ।
ਪਿੰਡ ਭਾਈ ਬਖਤੌਰ ਹੈ ਸਰ। ਸਰ ਜੀ, ਮੇਰਾ ਨਾਮ ਰਣਵੀਰ ਸਿੰਘ ਹੈ, ਇੱਕ ਸਰਵਿਸਮੈਨ ਆ। ਮੈਂ 2023 ਦੇ ਵਿੱਚ 31 ਜੁਲਾਈ ਨੂੰ ਪੈਨਸ਼ਨ ਆਇਆ ਸੀਗਾ। ਉਦੋਂ ਸਾਡੇ ਪਿੰਡ ਜਿਹੜਾ ਚਿੱਟਾ ਹੈਗਾ ਜੋਰਾਂ ਤੇ ਸੀਗਾ। ਤੇ ਉਦੋਂ ਫਿਰ ਸਾਨੂੰ ਸਰ ਇੱਕ ਕਮੇਟੀ ਬਣਾਉਣ ਦੀ ਜ਼ਰੂਰਤ ਪਈ ਨਸ਼ੇ ਦੇ ਵਿਰੁੱਧ। ਤੇ 40 ਕੁ ਬੰਦਿਆਂ ਦੀ ਅਸੀਂ ਕਮੇਟੀ ਬਣਾਈ ਸਾਹਿਬ। ਅਸੀਂ ਇਹ 15 ਕੁ ਦਿਨਾਂ ਦੇ ਵਿੱਚ ਪਿੰਡ ਚੋਂ ਖਤਮ ਕਰਤਾ ਚਿੱਟਾ। ਉਦੋਂ ਜਿਨ੍ਹਾਂ ਨੇ ਮੇਰੀਆਂ ਲੱਤਾਂ ਤੋੜੀਆਂ, ਉਦੋਂ ਜਦੋਂ ਕਮੇਟੀ ਬਣੀ ਸਰ, ਉਹਨਾਂ ਦੇ ਉੱਤੇ ਪਰਚਾ ਹੋਇਆ, ਡਰੱਗ ਮਨੀ ਫੜੀ ਗਈ। ਕਿਉਂ ਇਹ ਜਿਹੜੇ ਬੰਦੇ ਆ ਸਰ, ਕੁਲਦੀਪ ਸਿੰਘ ਕਾਲਾ ਉਰਫ ਰੇਸ਼ਮ ਸਿੰਘ, ਪਿਤਾ ਦਾ ਨਾਂ ਰੇਸ਼ਮ ਸਿੰਘ, ਇਹ ਚਿੱਟਾ ਖਾਂਦਾ ਵੀ ਹੈ, ਵੇਚਦਾ ਵੀ ਹੈ। ਇਹਦਾ ਪੁਲਿਸ ਦੇ ਨਾਲ ਸੰਪਰਕ ਹੈਗਾ, ਪੁਲਿਸ ਹੀ ਵਿਕਾਉਂਦੀ ਹੈ ਤੋਂ। ਇਹਨੂੰ ਕੋਈ ਪੁਲਿਸ ਵਾਲਾ ਨਹੀਂ ਫੜਦਾ। ਇਹ ਬੰਦੇ ਦਾ ਕੰਮ ਕੀ ਹੈ? ਇਹ ਬੰਦੇ ਨੇ ਪਿੰਡ ਦੇ 20-25 ਨੌਜਵਾਨ ਗਾਲ ਛੱਡੇ ਅੱਗੇ, ਉਹਨਾਂ ਤੋਂ ਸਪਲਾਈ ਕਰਾਉਂਦਾ ਹੈਗਾ। ਸਪਲਾਈ ਕਰਾਉਣ ਤੋਂ ਬਾਅਦ ਉਹ ਲਾਉਣ ਲੱਗ ਜਾਂਦੇ ਹੈਗੇ। ਤਿੰਨ ਚਾਰ ਲੜਕੇ ਸਾਡੇ ਪਿੰਡ ਦੇ ਮਰ ਵੀ ਚੁੱਕੇ ਆ। ਤੇ ਉਸ ਤੋਂ ਬਾਅਦ ਸਰ ਜਦੋਂ ਪਰਚਾ ਪੈ ਗਿਆ, ਰੰਜਿਸ਼ ਰੱਖਣ ਲੱਗ ਗਏ ਮੇਰੇ ਨਾਲ। ਤੇ ਉਸ ਤੋਂ ਬਾਅਦ ਇਹਨੇ ਗੁਰਦੁਆਰਾ ਸਾਹਿਬ ਸਹੁੰ ਖਾਧੀ ਵੀ ਮੇਰੀ, ਕਹਿੰਦਾ ਨਾ ਮੈਂ ਕਿਸੇ ਤੇ ਵਾਰ ਕਰੂੰਗਾ ਤੇ ਨਾ ਤੁਸੀਂ ਕਰਿਓ। ਕਮੇਟੀ ਸਰ ਇੱਥੇ ਕੋਈ ਘੁੰਮਣ ਕਾਂਡ ਹੋਇਆ ਸੀਗਾ, ਕਮੇਟੀ ਟੁੱਟ ਗਈ। ਘੁੰਮਣ ਦੀ ਕਮੇਟੀ ਤੋਂ ਬੰਦਾ ਮਰ ਗਿਆ ਸੀਗਾ। ਤੇ ਉਹ ਜਦੋਂ ਕਮੇਟੀ ਟੁੱਟੀ ਸਰ, ਉਸ ਤੋਂ ਬਾਅਦ ਸਰ ਮੈਂ ਆਪਣੇ ਕੰਮ 'ਚ ਲੱਗ ਗਿਆ, ਮੈਂ ਜੌਬ ਕਰਨ ਲੱਗ ਗਿਆ। ਜੌਬ ਤੋਂ ਬਾਅਦ ਸਰ ਮੈਂ ਆਪਦੇ ਖੇਤ, ਖੇਤੋਂ ਘਰੇ। ਤੇ 31 ਤਰੀਕ ਨੂੰ ਸਰ ਮੈਂ ਖੇਤੋਂ ਆ ਰਿਹਾ ਸੀਗਾ। ਖੇਤ ਮੈਂ ਕੋਈ ਜਾਲ ਪਾਇਆ ਸੀਗਾ ਤੋਰੀਆਂ ਦਾ, ਤੇ ਨਾਲ ਮੇਰੇ ਦਿਹਾੜੀਆ ਸੀਗਾ ਸਰ। ਇਹਨਾਂ ਬੰਦਿਆਂ ਨੇ ਪਹਿਲਾਂ ਮੇਰੀ ਰੈਕੀ ਕੀਤੀ। ਰੈਕੀ ਕਰਨ ਤੋਂ ਬਾਅਦ ਮੇਰੇ ਪਿੱਛੇ ਗੱਡੀ ਲਾ ਲਈ ਸਰ। ਗੱਡੀ ਲਾਉਣ ਤੋਂ ਬਾਅਦ ਮੇਰੇ ਘਰ ਤੋਂ 40 ਕੁ ਮੀਟਰ ਦੂਰ ਇਹਨਾਂ ਨੇ ਲਿਆ ਕੇ ਮੇਰੇ ਮੋਟਰਸਾਈਕਲ ਦੇ ਵਿੱਚ ਗੱਡੀ ਮਾਰੀ।
ਹੁਣ ਕੀ ਘਟਨਾ ਵਾਪਰੀ ਹੈ ਜੀ, ਜਿਹੜੀ ਤਾਜ਼ੀ ਘਟਨਾ ਵਾਪਰੀ ਹੈ?
ਤਾਂ ਜੀ ਸਰ ਮੇਰੇ 31 ਤਰੀਕ ਨੂੰ ਸਰ ਇਹਨਾਂ ਨੇ ਗੱਡੀ ਮਾਰ ਕੇ ਮੈਨੂੰ ਸਿੱਟ ਲਿਆ। ਜਦੋਂ ਮੈਂ ਭੱਜਿਆ ਤੇ ਮੇਰੇ ਲੱਤਾਂ ਤੋੜਤੀਆਂ ਸਰ ਕੁਹਾੜੀਆਂ ਦੇ ਨਾਲ, ਤੇ ਰਾਡ ਸੀਗੇ ਸਰ, ਤੇ ਬੇਸਬਾਲ ਸੀਗਾ, ਤਿੰਨ ਬੰਦੇ ਸੀ ਸਰ। ਗੱਡੀ ਸੀ ਡਿਜ਼ਾਇਰ।
ਕਿਹੜੀ ਜਗ੍ਹਾ ਸੀ?
ਭਾਈ ਬਖਤੌਰ ਦੀ ਸਰ।
ਉਹ ਪਿੰਡ ਦੇ ਵਿਚਾਲੇ ਸੀਗਾ ਕਿ ਕਿੱਥੇ ਸੀ?
ਗੁਰਦੁਆਰਾ ਸਾਹਿਬ ਕੋਲ ਸਰ।
ਤੇ ਉੱਥੇ ਰਸ਼, ਲੋਕ ਸੀਗੇ ਉੱਥੇ ਖੜੇ ਸੀ?
ਨਹੀਂ, ਰਸ਼ ਹੈ ਨਹੀਂ ਸਰ, ਉਸ ਤੋਂ ਬਾਅਦ ਹੋਇਆ ਰਸ਼।
ਇਸ ਤਰ੍ਹਾਂ ਦੇ ਬੰਦੇ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਸਰ?
ਮਿਸਾਲੀ ਸਜ਼ਾ ਦੇਣੀ ਚਾਹੀਦੀ ਹੈ ਸਰ।
ਇਹਦਾ ਪਿਓ ਸਰ ਬੋਲ ਰਿਹਾ ਪੁਲਿਸ ਨੂੰ, ਕਹਿੰਦਾ ਵੀ ਅਸੀਂ ਹਫ਼ਤੇ ਦਾ 20,000 ਪੁਲਿਸ ਨੂੰ ਦਿੰਦੇ ਆ, ਸਾਡਾ ਪੁਲਿਸ ਕੀ ਕਰ ਲੂਗੀ? ਮੈਂ ਸਰ ਇੱਕ ਆਪਣਾ ਪੇਪਰ ਦੇਣਾ ਸੀ ਪੰਜਾਬ ਪੁਲਿਸ ਦਾ, ਤੇ ਮੇਰਾ ਤਾਂ ਸਰ ਉਹਨੇ ਸਾਰਾ ਖਤਮ ਕਰਤਾ ਸਭ ਜੀ, ਫੀਚਰ ਹੀ ਖਤਮ ਕਰਤਾ ਉਹਨੇ।
ਪੰਜਾਬ ਪੁਲਿਸ ਦਾ ਪੇਪਰ ਦੇਣਾ ਸੀ?
ਹਾਂਜੀ ਹਾਂਜੀ ਸਰ।
ਇਹ ਜਿਹੜੀ ਇੱਕ ਵੀਡੀਓ ਪਾਈ ਸੀ ਰੋਂਦਾ ਇੱਕ ਬੱਚੀ
ਉਸ ਤੋਂ ਬਾਅਦ ਸਰ ਇਹਨਾਂ ਨੇ ਫਾਇਰ ਕੀਤੇ ਸਰ।
ਅੱਛਾ।
ਤੇ ਪੰਜਾਬ ਪੁਲਿਸ ਕਹਿੰਦੀ ਵੀ ਫਾਇਰ ਕੀਤੇ ਨਹੀਂ ਸਰ, ਉਹ ਸਾਡੇ ਕੋਲ ਵੀਡੀਓ ਹੈਗੀ ਉਹਦੀ। ਉਹੀ ਕੱਪੜੇ ਪਾਏ ਸਰ, ਉਹੀ ਫਾਇਰ ਕੀਤੇ ਉਹਨਾਂ ਨੇ, ਤੇ ਉਹ ਪ੍ਰੋਵਾਈਡ ਕਰਾ ਦਿੰਦੇ ਸਰ ਵੀਡੀਓ।
ਅੱਛਾ, ਹੁਣ ਮੰਗ ਕੀ ਹੈ ਤੁਹਾਡੀ?
ਮੰਗ ਸਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਵੀ ਇੱਕ ਮੈਂ ਪਹਿਲਾਂ ਫੌਜ ਦੇ ਵਿੱਚ ਫੌਜ ਦੀ ਸੇਵਾ ਕੀਤੀ ਸਰ, ਬਾਰਡਰਾਂ ਤੇ ਲੜੇ, ਉਸ ਤੋਂ ਬਾਅਦ ਸਰ ਨਸ਼ੇ ਦੇ ਵਿਰੁੱਧ ਪਿੰਡ ਵਾਸਤੇ ਲੜੇ ਸਰ, ਫਰੰਟ ਲਾਈਨ ਤੇ ਆ ਕੇ ਲੜਦੇ ਰਹੇ ਆ, ਤੇ ਇਸ ਤੋਂ ਬਾਅਦ ਵੀ ਸਰ ਚੜ੍ਹਦੀ ਕਲਾ 'ਚ ਆ, ਲੜਦੇ ਰਹਾਂਗੇ।
ਸਰ, ਯੁੱਧ ਨਸ਼ਾ ਵਿਰੁੱਧ ਜਿਹੜੀ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਫੇਲ ਆ ਸਰ ਉਹ। ਉਹ ਲਿਖ ਕੇ ਲਾਇਆ ਸੀ ਪਿੰਡ ਵਿਕਾਊ ਆ। ਤੇ ਸਰ ਬੱਚੇ ਇੰਨੇ ਗਲ ਗਏ ਸਰ, ਕੀ ਕਰੀਏ ਹੁਣ?
ਅੱਛਾ।
ਦਿਨ ਦਿਹਾੜੇ ਕੋਈ ਔਰਤ ਨਹੀਂ ਜਾ ਸਕਦੀ ਕਿਸੇ ਪਾਸੇ, ਕੋਈ ਲੜਕੀ ਨਹੀਂ ਜਾ ਸਕਦੀ ਕੋਈ। ਤੇ ਦਿਨ ਦਿਹਾੜੇ ਸਰ ਇੰਨੇ ਨਸ਼ੇੜੀ, 15-15 ਸਾਲ ਦੇ ਬੱਚੇ ਸਰ ਝੂਲਦੇ ਤੁਰੇ ਜਾਂਦੇ ਹੁੰਦੇ ਹੈਗੇ। ਸਭ ਤੋਂ ਵੱਧ ਚੋਰੀ ਸਾਡੇ ਪਿੰਡ ਹੁੰਦੀ ਹੈ ਸਰ ਜੀ। ਕੋਈ ਸੁਣਵਾਈ ਨਹੀਂ ਪਿੰਡ ਦੀ, ਇਸ ਕਰਕੇ ਲਿਖ ਕੇ ਲਾਇਆ ਸੀਗਾ ਸਾਡਾ ਪਿੰਡ ਵਿਕਾਊ ਹੈ।
ਭਾਈ ਬਖਤੌਰ ਹੈ।
ਪਿੰਡ ਭਾਈ ਬਖਤੌਰ ਹੈ ਸਰ।